ਭਾਰਤ ਦੀ ਸਰਵਉੱਚ ਅਦਾਲਤ ਸੁਪਰੀਮ ਕੋਰਟ ਨੇ ਕੁਝ ਦਿਨ ਪਹਿਲਾਂ ਇੱਕ ਸਿੱਖ ਦੀ ਪਟੀਸ਼ਨ ਤੇ ਇਤਿਹਾਸਿਕ ਫੈਸਲਾ ਸੁਣਾਉਂਦੇ ਹੋਏ ਆਦੇਸ਼ ਦਿੱਤਾ ਕਿ ਭਾਰਤ ਦੇ ਸਾਰੇ ਸੂਬਿਆਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਿੱਚ ਆਨੰਦ ਮੈਰਿਜ ਐਕਟ ਲਾਗੂ ਕੀਤਾ ਜਾਵੇ। ਇਹ ਐਕਟ ਕਦੋਂ ਲਾਗੂ ਹੋਇਆ, ਕੀ ਕੀ ਇਸ ਦੀ ਖਾਸੀਅਤ ਹੈ, ਹੁਣ ਤੱਕ ਕੀ ਕੁਝ ਇਸ ਮਾਮਲੇ 'ਚ ਵਾਪਰ ਚੁੱਕਿਆ ਹੈ, ਇਸ ਬਾਰੇ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਅਸਲ ਸੁਪਰੀਮ ਕੋਰਟ ਨੇ ਆਪਣੇ ਇਸ ਹੁਕਮ ਵਿੱਚ ਦੇਸ਼ ਦੇ ਹਰ ਧਰਮ ਦੀ ਵਿਲੱਖਣਤਾ ਨੂੰ ਸਵੀਕਾਰ ਕਰਦੇ ਉਹਨਾਂ ਦੀਆਂ ਰੌ ਰੀਤੀਆਂ ਨੂੰ ਕਾਇਮ ਰੱਖਣ ਸੰਬੰਧੀ ਬੜੇ ਸਪਸ਼ਟ ਸ਼ਬਦਾਂ ਦੇ ਵਿੱਚ ਆਦੇਸ਼ ਦਿੱਤੇ ਨੇ। ਇਸ ਸਮੇਂ ਜਦ ਕਿ ਆਮ ਕਰਕੇ ਬਹੁ ਗਿਣਤੀ ਭਾਈਚਾਰਾ ਤੇ ਘੱਟ ਗਿਣਤੀ ਭਾਈਚਾਰਿਆਂ ਦੇ ਸੰਬੰਧਾਂ ਦਾ ਵਿਸ਼ਾ ਚਿੰਤਾਜਨਕ ਬਣਿਆ ਹੋਇਆ, ਤਾਂ ਸੁਪਰੀਮ ਕੋਰਟ ਦਾ ਇਹ ਫੈਸਲਾ ਹਰ ਧਰਮ ਦੇ ਵਿਸ਼ਵਾਸ ਕਰਨ ਵਾਲਿਆਂ ਨੂੰ ਤਸੱਲੀ ਦੇਣ ਵਾਲਾ ਹੈ। ਆਨੰਦ ਮੈਰਿਜ ਐਕਟ ਭਾਰਤ ਦੀ ਸੰਸਦ ਦੇ ਦੋਹਾਂ ਸਦਨਾਂ ਵਿੱਚ ਇੱਕੀ ਅਤੇ ਬਾਈ ਮਈ ਦੋ ਹਜ਼ਾਰ ਬਾਰਾਂ ਨੂੰ ਪਾਸ ਕੀਤਾ ਗਿਆ ਸੀ ਤੇ ਰਾਸ਼ਟਰਪਤੀ ਦੀ ਪ੍ਰਵਾਨਗੀ ਤੋਂ ਬਾਅਦ ਇਸ ਨੂੰ ਅੱਠ ਜੂਨ ਦੋ ਹਜ਼ਾਰ ਬਾਰਾਂ ਨੂੰ ਸਰਕਾਰੀ ਗਜ਼ਟ ਵਿੱਚ ਛਾਪ ਦਿੱਤਾ ਗਿਆ। ਇਹ ਕਾਨੂੰਨ ਸਾਰੇ ਭਾਰਤ ਤੇ ਲਾਗੂ ਹੋ ਗਿਆ ਤੇ ਹਰ ਸੂਬੇ ਨੂੰ ਇਸ ਬਾਰੇ ਕਾਇਦਾ ਕਾਨੂੰਨ ਬਣਾ ਕੇ ਆਪੋ ਆਪਣੇ ਸੂਬੇ ਵਿੱਚ ਇਸ ਨੂੰ ਲਾਗੂ ਕਰਨ ਦੇ ਹੁਕਮ ਦਿੱਤੇ ਗਏ ਸਨ। ਕੋਈ ਵੀ ਸੂਬਾ ਇਸ ਐਕਟ ਵਿੱਚ ਤਰਮੀਮ ਨਹੀਂ ਕਰ ਸਕਦਾ ਸੀ, ਪਰ ਹਲੇ ਤੱਕ ਸਮਝਿਆ ਜਾਂਦਾ ਕਿ ਪੂਰੀ ਤਰ੍ਹਾਂ ਪੂਰੇ ਭਾਰਤ ਦੇ ਵਿੱਚ ਇਹ ਲਾਗੂ ਨਹੀਂ ਹੋ ਸਕਿਆ। ਆਨੰਦ ਮੈਰਿਜ ਐਕਟ ਪਹਿਲੀ ਵਾਰ ਅੰਗਰੇਜ਼ ਸਰਕਾਰ ਸਮੇਂ ਉੱਨੀ ਸੌ ਨੌਂ ਵਿੱਚ ਮਹਾਰਾਜਾ ਰਿਪੁਦਮਨ ਸਿੰਘ ਨਾਭਾ ਨੇ ਪਾਸ ਕਰਵਾਇਆ ਸੀ, ਜਿਸ ਰਾਹੀਂ ਸਿੱਖਾਂ ਦੀ ਆਨੰਦ ਕਾਰਜ ਦੀ ਰਸਮ ਨੂੰ ਸਰਕਾਰੀ ਪ੍ਰਵਾਨਗੀ ਦਿੱਤੀ ਗਈ ਸੀ। ਉੱਨੀ ਸੌ ਸੰਤਾਲੀ ਵਿੱਚ ਦੇਸ਼ ਦੇ ਆਜ਼ਾਦ ਹੋਣ ਤੇ ਕਈ ਪੁਰਾਣੇ ਕਾਨੂੰਨ ਖਤਮ ਹੋ ਗਏ, ਪਰ ਇਹ ਕਾਨੂੰਨ ਕਾਇਮ ਰਿਹਾ। ਹਾਲਾਂਕਿ ਇਸ ਦੀ ਵਰਤੋਂ ਨਾ ਹੋ ਸਕੀ, ਕਿਉਂਕਿ ਅਠਾਰਾਂ ਮਈ ਉੱਨੀ ਸੌ ਪਚਵੰਜਾ ਨੂੰ ਹਿੰਦੂ ਮੈਰਿਜ ਐਕਟ ਲਾਗੂ ਹੋਇਆ ਤਾਂ ਸਿੱਖਾਂ ਨੂੰ ਵੀ ਇਸ 'ਚ ਸ਼ਾਮਲ ਕਰ ਦਿੱਤਾ ਗਿਆ। ਉਸ ਦਿਨ ਤੋਂ ਭਾਵ ਦੋ ਹਜ਼ਾਰ ਬਾਰਾਂ ਤੱਕ ਸਤਵੰਜਾ ਸਾਲ ਸਿੱਖਾਂ ਦੇ ਵਿਆਹ ਆਨੰਦ ਕਾਰਜ ਰਾਹੀਂ ਹੁੰਦੇ ਰਹੇ, ਪਰ ਉਹਨਾਂ ਨੂੰ ਹਿੰਦੂ ਮੈਰਿਜ ਐਕਟ ਦੇ ਤਹਿਤ ਸਰਟੀਫਿਕੇਟ ਦਿੱਤਾ ਜਾਂਦਾ ਸੀ। ਆਮ ਕਰਕੇ ਅਸੀਂ ਵਿਆਹ ਦੇ ਸਰਟੀਫਿਕੇਟ ਨਹੀਂ ਲੈਂਦੇ, ਪਰ ਜੋ ਵੀ ਬਾਹਰਲੇ ਮੁਲਕ ਜਾਂਦੇ ਨੇ ਉਹਨਾਂ ਲਈ ਵਿਆਹ ਦਾ ਇਹ ਸਰਟੀਫਿਕੇਟ ਲੈਣਾ ਲਾਜ਼ਮੀ ਹੈ। ਹੁਣ ਉਮੀਦ ਹੈ ਕਿ ਸਾਰੇ ਭਾਰਤ ਦੇ ਵਿੱਚ ਇਹ ਐਕਟ ਲਾਗੂ ਹੋ ਜਾਵੇਗਾ। ਜ਼ਿਕਰਯੋਗ ਹੈ ਕਿ ਆਨੰਦ ਮੈਰਿਜ ਐਕਟ ਉੱਨੀ ਸੌ ਨੌਂ ਸਿੱਖ ਧਰਮ ਵਿੱਚ ਆਨੰਦ ਕਾਰਜ ਨੂੰ ਕਾਨੂੰਨੀ ਮਾਨਤਾ ਦੇਣ ਵਾਲਾ ਇੱਕ ਮਹੱਤਵਪੂਰਨ ਕਾਨੂੰਨ ਹੈ। ਇਹ ਐਕਟ ਬ੍ਰਿਟਿਸ਼ ਸਮੇਂ ਵਿੱਚ ਬਣਿਆ ਤੇ ਇਸ ਨੇ ਸਿੱਖ ਵਿਆਹਾਂ ਨੂੰ ਹਿੰਦੂ ਵਿਆਹ ਰੀਤਾਂ ਤੋਂ ਵੱਖ ਕਰਕੇ ਇੱਕ ਵੱਖਰੀ ਹੋਂਦ ਦਿੱਤੀ। ਇਸ ਐਕਟ ਨੇ ਸਿੱਖਾਂ ਨੂੰ ਆਪਣੀ ਧਾਰਮਿਕ ਪਹਿਚਾਣ ਨੂੰ ਮਜ਼ਬੂਤ ਕਰਨ ਵਿੱਚ ਵੱਡੀ ਮਦਦ ਕੀਤੀ, ਕਿਉਂਕਿ ਇਸ ਤੋਂ ਪਹਿਲਾਂ ਸਿੱਖ ਵਿਆਹ ਹਿੰਦੂ ਮੈਰਿਜ ਐਕਟ ਅਧੀਨ ਹੀ ਮੰਨੇ ਜਾਂਦੇ ਸਨ, ਜੋ ਸਿੱਖ ਰੀਤਾਂ ਨਾਲ ਮੇਲ ਨਹੀਂ ਖਾਂਦੇ। ਇਹ ਐਕਟ ਬਾਈ ਅਕਤੂਬਰ ਉੱਨੀ ਸੌ ਨੌਂ ਨੂੰ ਲਾਗੂ ਹੋਇਆ ਤੇ ਇਸ ਨੇ ਆਨੰਦ ਕਾਰਜ ਨੂੰ ਪੂਰੀ ਤਰ੍ਹਾਂ ਪਰਪੱਕ ਬਣਾ ਦਿੱਤਾ। ਸਿੱਖ ਧਰਮ ਵਿੱਚ ਆਨੰਦ ਕਾਰਜ ਦੀ ਸ਼ੁਰੂਆਤ ਗੁਰੂ ਅਮਰਦਾਸ ਜੀ ਨਾਲ ਹੋਈ, ਜਿਨ੍ਹਾਂ ਨੇ ਰਾਗ ਰਾਮਕਲੀ ਵਿੱਚ ਆਨੰਦ ਬਾਣੀ ਰਚੀ। ਬਾਅਦ ਵਿੱਚ ਗੁਰੂ ਰਾਮਦਾਸ ਜੀ ਨੇ ਰਾਗ ਸੂਹੀ ਵਿੱਚ ਚਾਰ ਲਾਵਾਂ ਰਚੀਆਂ, ਜੋ ਆਨੰਦ ਕਾਰਜ ਦੀ ਅਸਲੀ ਰੀਤ ਨੇ ਅਤੇ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੇ। ਇਹ ਚਾਰ ਲਾਵਾਂ ਪੜ੍ਹੀਆਂ ਜਾਂਦੀਆਂ ਨੇ ਤੇ ਵਿਆਹ ਨੂੰ ਅਧਿਆਤਮਿਕ ਆਨੰਦ ਨਾਲ ਜੋੜਿਆ ਜਾਂਦਾ ਹੈ, ਪਰ ਉੱਨੀਵੀਂ ਸਦੀ ਤੱਕ ਅਨੰਦ ਕਾਰਜ ਨੂੰ ਕਾਨੂੰਨੀ ਮਾਨਤਾ ਨਹੀਂ ਮਿਲੀ ਸੀ ਅਤੇ ਜ਼ਿਆਦਾਤਰ ਸਿੱਖ ਵਿਆਹ ਹਿੰਦੂ ਰੀਤੀ ਅਨੁਸਾਰ ਹੁੰਦੇ ਸਨ। ਸਿੰਘ ਸਭਾ ਲਹਿਰ ਨੇ ਸਿੱਖ ਰੀਤਾਂ ਨੂੰ ਪੁਨਰ ਜੀਵਿਤ ਕਰਨ ਵਿੱਚ ਵੱਡੀ ਭੂਮਿਕਾ ਨਿਭਾਈ। ਇਸ ਲਹਿਰ ਨੇ ਹਿੰਦੂ ਪ੍ਰਭਾਵ ਨੂੰ ਖਤਮ ਕਰਕੇ ਅਨੰਦ ਕਾਰਜ ਨੂੰ ਲੋਕਪ੍ਰਿਯ ਬਣਾਇਆ। ਐਕਟ ਬਣਨ ਦੀ ਪ੍ਰੇਰਣਾ ਸਿੰਘ ਸਭਾ ਨਾਲ ਜੁੜੀ ਹੈ, ਜਿਸ ਨੇ ਬ੍ਰਿਟਿਸ਼ ਸਰਕਾਰ ਨੂੰ ਲਿਖਤੀ ਰਿਪੋਰਟਾਂ ਤੇ ਪਟੀਸ਼ਨਾਂ ਰਾਹੀਂ ਦਬਾਅ ਬਣਾਇਆ। ਐਕਟ ਦੀ ਬਣਤਰ ਦੀ ਮੁੱਖ ਜ਼ਿੰਮੇਵਾਰੀ ਨਾਭਾ ਰਿਆਸਤ ਦੇ ਟਿੱਕਾ ਰੂਪਦਮਨ ਸਿੰਘ ਵਾਇਸਰਾਏ ਕੌਂਸਲ ਦੇ ਸਿੱਖ ਮੈਂਬਰ ਨੂੰ ਮਿਲੀ। ਉਹਨਾਂ ਨੇ ਤੀਹ ਅਪ੍ਰੈਲ ਉੱਨੀ ਸੌ ਅੱਠ ਨੂੰ ਬਿੱਲ ਪੇਸ਼ ਕੀਤਾ ਤੇ ਭਾਈ ਕਾਹਨ ਸਿੰਘ ਨਾਭਾ ਵਰਗੇ ਵਿਦਵਾਨਾਂ ਨਾਲ ਚਰਚਾ ਕੀਤੀ। ਬਿੱਲ ਨੂੰ ਚੁਣੌਤੀ ਕਮੇਟੀਆਂ ਨੇ ਜਾਂਚਿਆ ਤੇ ਸੁੰਦਰ ਸਿੰਘ ਮਜੀਠੀਆ ਨੇ ਰਿਪੋਰਟ ਪੇਸ਼ ਕੀਤੀ। ਬ੍ਰਿਟਿਸ਼ ਇੰਪੀਰੀਅਲ ਲੈਜਿਸਲੇਟਿਵ ਕੌਂਸਲ ਨੇ ਇਸ ਨੂੰ ਪਾਸ ਕੀਤਾ ਤੇ ਗਵਰਨਰ ਜਨਰਲ ਨੇ ਬਾਈ ਅਕਤੂਬਰ ਉੱਨੀ ਸੌ ਨੌਂ ਨੂੰ ਹੱਕੀ ਬੱਕੀ ਦਿੱਤੀ। ਐਕਟ ਦੀ ਪ੍ਰੀਐਮਬਲ ਵਿੱਚ ਲਿਖਿਆ ਗਿਆ ਕਿ ਸਿੱਖਾਂ ਵਿੱਚ ਆਮ ਆਨੰਦ ਵਿਆਹ ਰਸਮ ਨੂੰ ਵੈਧਤਾ ਬਾਰੇ ਸ਼ੱਕਾਂ ਨੂੰ ਦੂਰ ਕਰਨ ਲਈ ਇਹ ਐਕਟ ਬਣਾਇਆ ਜਾਂਦਾ। ਐਕਟ ਵਿੱਚ ਕੁੱਲ ਛੇ ਧਾਰਾਵਾਂ ਨੇ ਜੋ ਆਨੰਦ ਕਾਰਜ ਨੂੰ ਵੈਧ ਬਣਾਉਂਦੀਆਂ ਨੇ। ਧਾਰਾ ਦੋ ਅਨੁਸਾਰ ਆਨੰਦ ਕਾਰਜ ਅਨੁਸਾਰ ਹੋਏ ਸਾਰੇ ਵਿਆਹ ਪਿਛਲੇ ਤੇ ਭਵਿੱਖੀ ਵੈਧ ਹੋਣਗੇ। ਇਹ ਵਿਆਹ ਸੰਪਰਦਾਇ ਦੀ ਮਿਤੀ ਤੋਂ ਲਾਗੂ ਹੋਣਗੇ। ਧਾਰਾ ਤਿੰਨ ਅਨੁਸਾਰ ਇਹ ਐਕਟ ਹੋਰ ਸਿੱਖੀ ਵਿਆਹ ਰੀਤਾਂ ਨੂੰ ਪ੍ਰਭਾਵਿਤ ਨਹੀਂ ਕਰੇਗਾ। ਧਾਰਾ ਚਾਰ ਅਨੁਸਾਰ ਖੂਨੀ ਰਿਸ਼ਤੇ ਵਾਲੇ ਵਿਅਕਤੀਆਂ ਵਿਚਕਾਰ ਵਿਆਹ ਅਜੇ ਵੀ ਅਵੈਧ ਹੋਣਗੇ। ਧਾਰਾ ਪੰਜ ਅਨੁਸਾਰ ਰਜਿਸਟ੍ਰੇਸ਼ਨ ਲਈ ਨਿਯਮ ਬਣਾਉਣ ਦੀ ਵਿਵਸਥਾ ਦੋ ਹਜ਼ਾਰ ਬਾਰਾਂ ਵਿੱਚ ਸੋਧ ਨਾਲ ਲਾਜ਼ਮੀ ਬਣੀ ਹੈ। ਇਸ ਨੇ ਸਿੱਖ ਪਤਨੀਆਂ ਨੂੰ ਜਾਇਦਾਦ ਅਤੇ ਵਿਰਾਸਤ ਦੇ ਹੱਕ ਦਿੱਤੇ ਤੇ ਬੱਚਿਆਂ ਨੂੰ ਵੈਧ ਵਾਰਿਸ ਬਣਾਇਆ। ਆਜ਼ਾਦੀ ਤੋਂ ਬਾਅਦ ਉੱਨੀ ਸੌ ਉਣੰਜਾ ਵਿੱਚ ਮਰਜਰ ਸਟੇਟਸ ਲਾਜ਼ ਐਕਟ ਨੇ ਇਸ ਨੂੰ ਜਾਰੀ ਰੱਖਿਆ। ਉੱਨੀ ਸੌ ਉਨਾਹਠ ਵਿੱਚ ਛੋਟੀ ਸੋਧ ਹੋਈ ਅਤੇ ਦੋ ਹਜ਼ਾਰ ਬਾਰਾਂ ਵਿੱਚ Anand marriage amendment bill pass ਹੋਇਆ, ਜਿਸ ਨਾਲ ਰਜਿਸਟ੍ਰੇਸ਼ਨ ਲਾਜ਼ਮੀ ਹੋ ਗਈ ਅਤੇ ਹਿੰਦੂ ਮੈਰਿਜ ਐਕਟ ਤੋਂ ਵੱਖਰਾ ਹੱਕ ਮਿਲਿਆ। ਪੰਜਾਬ ਵਿੱਚ ਦੋ ਹਜ਼ਾਰ ਸੋਲਾਂ ਵਿੱਚ ਨੋਟੀਫਿਕੇਸ਼ਨ ਹੋਈ, ਪਰ ਪੂਰੀ ਤਰ੍ਹਾਂ ਲਾਗੂ ਹੋਣੀ ਅਜੇ ਵੀ ਚੁਣੌਤੀਆਂ ਵਿੱਚ ਹੈ। ਇਹ ਐਕਟ ਸਿੱਖ ਧਰਮ ਦੀ ਵੱਖਰੀ ਪਹਿਚਾਣ ਨੂੰ ਮਜ਼ਬੂਤ ਕਰਨ ਵੱਲ ਇੱਕ ਮੀਲ ਪੱਥਰ ਹੈ, ਜਿਸ ਨੇ ਧਾਰਮਿਕ ਆਜ਼ਾਦੀ ਨੂੰ ਕਾਨੂੰਨੀ ਆਕਾਰ ਦਿੱਤਾ। ਹੁਣ ਸਾਰੇ ਸੂਬਿਆਂ ਦੀਆਂ ਸਰਕਾਰਾਂ ਤੇ ਕੇਂਦਰੀ ਸ਼ਾਸਿਤ ਪ੍ਰਦੇਸ਼ਾਂ ਦੇ ਪ੍ਰਬੰਧਕਾਂ ਨੂੰ ਅਕਾਲ ਤਖਤ ਸਾਹਿਬ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਸ ਬਾਰੇ ਰਾਏ ਲੈਣੀ ਚਾਹੀਦੀ ਹੈ।